ਪਵਿੱਤਰ ਨਗਰੀ sultanpurlodhi ਵਿਖੇ ਉਸ ਵਕਤ ਇੱਕ ਦਰਦਨਾਕ ਹਾਦਸਾ ਵਾਪਰਿਆ, ਜਦ ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ ਨੇੜੇ ਬੇਈ ਨਦੀ ਦੇ ਕੰਢੇ ਤੇ ਉਸਾਰੇ ਜਾ ਰਹੇ moolmantarasthan ਦੀ ਇਮਾਰਤ ਦੇ ਉੱਪਰ ਰੰਗ ਕਰ ਰਹੇ ਇੱਕ ਵਿਅਕਤੀ ਦਾ ਪੈਰ ਤਿਲਕਣ ਕਰਕੇ ਉਹ ਚੌਥੀ ਮੰਜ਼ਲ ਤੋਂ ਡਿੱਗ ਗਿਆ। ਇਮਾਰਤ ਨੂੰ ਰੰਗ ਕਰ ਰਹੇ ਮਜ਼ਦੂਰ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਮਜ਼ਦੂਰ ਦੀ ਪਛਾਣ ਸੁਖਵਿੰਦਰ ਸਿੰਘ, ਉਮਰ 45 ਸਾਲ, ਪੁੱਤਰ ਅਜੀਤ ਸਿੰਘ, ਵਾਸੀ ਮੁਹੱਲਾ ਕਾਜ਼ੀ ਬਾਗ sultanpurlodhi ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਮਜ਼ਦੂਰ ਦਾ ਪੈਰ ਤਿਲਕਣ ਕਰਕੇ ਉਹ ਚੌਥੀ ਮੰਜ਼ਿਲ ਤੋਂ ਥੱਲੇ ਡਿੱਗ ਗਿਆ। ਜਦ ਉਸ ਨੂੰ ਆਸ-ਪਾਸ ਦੇ ਮਜ਼ਦੂਰਾਂ ਤੇ ਵਿਅਕਤੀਆਂ ਵੱਲੋਂ ਜ਼ਖਮੀ ਹਾਲਤ ਦੇ ਵਿੱਚ ਸਥਾਨਕ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸ ਦਈਏ ਕਿ moolmantarasthan ਦੀ ਕਾਰ ਸੇਵਾ ਚੱਲ ਰਹੀ ਸੀ, ਜਿਸ ਦੇ ਚਲਦਿਆਂ ਹੀ ਇਮਾਰਤ ਨੂੰ ਰੰਗ ਰੋਗਨ ਕਰਵਾਇਆ ਜਾ ਰਿਹਾ ਸੀ। ਇਹ ਵਿਅਕਤੀ ਚੌਥੀ ਮੰਜ਼ਿਲ ਤੇ ਰੰਗ ਕਰ ਰਿਹਾ ਸੀ ਅਤੇ ਉਸੇ ਵਕਤ ਇਹ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਮ੍ਰਿਤਕ ਸੁਖਵਿੰਦਰ ਸਿੰਘ ਇੱਕ ਬੇਹੱਦ ਮਿਹਨਤਕਸ਼ ਵਿਅਕਤੀ ਦੱਸਿਆ ਜਾ ਰਿਹਾ ਹੈ ਅਤੇ ਪੇਂਟਰ ਦਾ ਕੰਮ ਕਰਕੇ ਹੀ ਉਹ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਆਪਣੀ ਜਾਨ ਗਵਾ ਚੁੱਕੇ ਸੁਖਵਿੰਦਰ ਸਿੰਘ ਦੇ 4 ਸਾਲਾਂ ਦੇ ਪੁੱਤਰ ਅਤੇ ਪਤਨੀ ਦਾ ਹੁਣ ਕੋਈ ਵੀ ਹੋਰ ਸਹਾਰਾ ਨਹੀਂ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਿਆਨ ਦੇ ਵਿੱਚ ਮਾਮਲਾ ਆ ਚੁੱਕਿਆ ਹੈ ਅਤੇ ਆਸ ਕੀਤੀ ਜਾ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਮ੍ਰਿਤਕ ਨੌਜਵਾਨ ਦੇ ਪਰਿਵਾਰ ਦੀ ਬਾਂਹ ਫੜੀ ਜਾਵੇਗੀ।
ਮੈਂ Doctor Harpreet Singh, civil hospital sultanpurlodhi ਤੋਂ। ਸਾਡੇ ਕੋਲ ਤਕਰੀਬਨ 1 ਵਜੇ ਨਾਲ ਨਾ ਡੈੱਡ ਬੋਡੀ ਆਈ ਹੈ, ਜਿਹਦਾ ਨਾਮ ਸੁਖਵਿੰਦਰ ਸਿੰਘ ਸਨ of Ajit Singh ਦੱਸਿਆ ਜਾ ਰਿਹਾ, ਰਹਿਣ ਵਾਲਾ ਇਹ ਕਾਜੀ ਬਾਗ ਮੁਹੱਲੇ ਦਾ, ਤੇ ਇਹ ਆਪਣੇ moolmantarasthan ਤੋਂ ਡਿੱਗਣ ਕਰਕੇ ਇਹਦੀ ਮੌਤ ਹੋਈ ਆ। ਉੱਥੇ ਕੋਈ ਪੇਂਟ ਦਾ ਕੰਮ ਕਰ ਰਿਹਾ ਸੀਗਾ, ਜੋ ਇਹਦੇ ਨਾਲ ਵਾਲੇ ਦੱਸ ਰਹੇ ਸੀਗੇ। ਫਿਲਹਾਲ ਬੋਡੀ ਅਸੀਂ ਮੋਰਚਰੀ ਦੇ ਵਿੱਚ ਰੱਖ ਦਿੱਤੀ ਹੈ।
ਬੜੀ ਮੰਦਭਾਗੀ ਘਟਨਾ ਵਾਪਰੀ ਹੈ, ਕਿਉਂਕਿ ਕਿਸੇ ਦੀ ਵੀ ਜਾਨ ਚਲੀ ਜਾਣੀ ਇੱਕ ਬੜੀ ਵੱਡੀ ਗੱਲ ਹੈ, ਕਿਉਂਕਿ ਉਹ ਬੰਦਾ ਮਿਹਨਤ ਦੇ ਤੌਰ ਤੇ, ਹੁਣ ਮੈਂ ਸਾਰੀ ਲੇਬਰ ਨੂੰ ਜਦੋਂ ਆ ਕੇ ਪੁੱਛਿਆ ਤਾਂ ਕਹਿੰਦੇ ਵੀ ਕੰਮ ਨੂੰ ਬੰਦਾ ਸੁਭਾਅ ਦਾ ਇਹ ਸੀ ਵੀ ਕਿਸੇ ਨਾਲ ਕੋਈ ਵਾਧ ਘਾਟ ਨਹੀਂ ਸੀ ਕਰਦਾ। ਜੇ ਉਹਦੇ ਕੰਮ ਕਰਨ ਨੂੰ ਦੇਖੀਏ ਤਾਂ ਉਹਦਾ ਸੁਭਾਅ ਨਹੀਂ ਸੀ ਮਾੜਾ, ਸੁਭਾਅ ਚੰਗਾ ਸੀ, ਕੰਮ ਵਾਲਾ ਬੰਦਾ ਸੀ। ਲੇਕਿਨ ਉਹ ਕਿਸੇ ਲਾਪਰਵਾਹੀ ਕਾਰਨ ਉੱਤੇ ਉਹਨੇ ਪੂਰਾ ਪ੍ਰੋਪਰ ਆਪਣਾ ਉਹ ਜਿਹੜਾ ਕਮਰ ਕੱਸਾ ਲਾ ਕੇ ਤੇ ਉਹ ਬੈਲਟ ਲਾ ਕੇ ਜਿੱਦਾਂ ਪੇਂਟ ਕਰਦੇ ਆ, ਉਹ ਉਹਨੇ ਜਲਦੀ ਜਲਦੀ 'ਚ ਨਹੀਂ ਕਿਤੇ ਲਾਇਆ ਜਾਂ ਉਹ ਬਿਨਾਂ ਦੱਸੇ ਉੱਪਰ ਚੜ੍ਹ ਗਿਆ। ਠੇਕੇਦਾਰ ਸਾਡਾ ਜਿਹੜਾ ਫੋਰਮੈਨ ਹੈ, ਉਹ ਤੇ ਥੱਲੇ ਲੇਬਰ, ਬਾਰਿਸ਼ ਆ ਗਈ ਸੀ ਉਦੋਂ, ਬਾਰਿਸ਼ ਕਰਕੇ ਸਾਰੀ ਲੇਬਰ ਉਹਨੇ ਥੱਲੇ ਸੱਦ ਲਈ ਵੀ ਉੱਤੇ ਨਹੀਂ ਅੱਜ ਕੰਮ ਕਰਨਾ, ਵੀ ਥੱਲੇ ਕਰ ਲਓ। ਉਹ ਫਿਰ ਵੀ ਕਿਤੇ ਇਕੱਲਾ ਹੀ ਉੱਪਰ ਚੜ੍ਹ ਗਿਆ ਤੇ ਉੱਤੇ ਜਾ ਕੇ ਤੇ ਜਦੋਂ ਉਹਨੇ ਸਲਿੱਪ ਹੋਇਆ ਤਾਂ ਬਾਅਦ 'ਚ ਪਤਾ ਲੱਗਾ ਵੀ ਜਦੋਂ ਥੱਲੇ ਡਿੱਗਾ ਤੇ ਖੜਾਕ ਹੋਇਆ ਤੇ ਫਿਰ ਭੱਜ ਕੇ ਗਏ।